ਅੰਮ੍ਰਿਤਸਰ ਦੇ ਹਲਕਾ ਰਾਜਾ ਸੰਸੀ ਦੇ ਪਿੰਡ ਚਵਿੰਡਾ ਕਲਾਂ ਦੇ ਇੱਕ ਨੌਜਵਾਨ ਦੀ ਕੈਨੇਡਾ ਦੇ ਵਿੱਚ ਸੜਕ ਦੁਰਘਟਨਾ ਦੌਰਾਨ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੀ ਉਮਰ ਬਾਈ ਸਾਲ ਦੇ ਕਰੀਬ ਸੀ ਤੇ ਪਰਿਵਾਰ ਦਾ ਇੱਕ ਲੌਤਾ ਪੁੱਤਰ ਸੀ ਤੇ ਦੋ ਭੈਣਾਂ ਦਾ ਇੱਕ ਲੌਤਾ ਭਰਾ ਸੀ। ਦੱਸਿਆ ਜਾ ਰਿਹਾ ਹੈ ਕਿ ਪਿਛਲੇ ਸਾਲ ਹੀ ਨੌਜਵਾਨ ਦੀ ਮਾਂ ਦੀ ਮੌਤ ਹੋਈ ਸੀ ਤੇ ਪਰਿਵਾਰ ਹਲੇ ਉਸ ਸਦਮੇ ਚੋਂ ਬਾਹਰ ਨਹੀਂ ਨਿਕਲਿਆ ਸੀ ਤੇ ਉਸ ਤੋਂ ਬਾਅਦ ਹੁਣ ਇਸ ਨੌਜਵਾਨ ਦੀ ਵੀ ਮੌਤ ਹੋ ਗਈ। ਪਰਿਵਾਰ ਵਿੱਚ ਸਦਮਾ ਜਿਹੜਾ ਹੈ ਉਹ ਭਿਆਨਕ ਚਲਾ ਗਿਆ। ਸੁਨਹਿਰੀ ਭਵਿੱਖ ਲਈ ਕੈਨੇਡਾ ਗਏ ਪੰਜਾਬੀ ਨੌਜਵਾਨ ਦੀ ਸੜਕ ਹਾਦਸੇ ਵਿੱਚ ਦਰਦਨਾਕ ਮੌਤ ਹੋ ਗਈ ਹੈ। ਇਹ ਖਬਰ ਸਾਹਮਣੇ ਆਈ ਹੈ। ਮ੍ਰਿਤਕ ਨੌਜਵਾਨ ਦੀਦਾਰਜੀਤ ਸਿੰਘ ਪੁੱਤਰ ਹੀਰਾ ਸਿੰਘ ਹਲਕਾ ਰਾਜਾ ਸਾਂਸੀ ਦੇ ਪਿੰਡ ਚਵਿੰਡਾ ਕਲਾਂ ਦਾ ਰਹਿਣ ਵਾਲਾ ਸੀ। ਉਹ ਦੋ ਸਾਲ ਪਹਿਲਾਂ ਵਿਦੇਸ਼ ਗਿਆ ਸੀਗਾ। ਇਸ ਸੰਬੰਧੀ ਭਰੇ ਮਨ ਨਾਲ ਜਾਣਕਾਰੀ ਦਿੰਦਿਆਂ ਹੀਰਾ ਸਿੰਘ ਨੇ ਦੱਸਿਆ ਕਿ ਉਸ ਉਹਨਾਂ ਦਾ ਇੱਕ ਲੌਤਾ ਪੁੱਤਰ ਦੋ ਸਾਲਾਂ ਪਹਿਲਾਂ ਕੈਨੇਡਾ ਗਿਆ ਸੀਗਾ। ਪੜ੍ਹਾਈ ਖਤਮ ਹੋਣ ਤੋਂ ਬਾਅਦ ਉਸ ਨੂੰ ਵਰਕ ਪਰਮਿਟ ਹਲੇ ਮਿਲਿਆ ਸੀ। ਬੀਤੇ ਦਿਨੀ ਉਸ ਨੂੰ ਕਾਰ ਵਿੱਚ ਸਵਾਰ ਹੋ ਕੇ ਕੋਈ ਕੰਮ ਜਾ ਰਿਹਾ ਸੀ ਤਾਂ ਸਾਹਮਣੇ ਆ ਰਹੇ ਟਰਾਲੇ ਨਾਲ ਕਾਰ ਦੀ ਭਿਆਨਕ ਟੱਕਰ ਹੋ ਗਈ, ਜਿਸ ਕਾਰਨ ਮੌਕੇ ਤੇ ਹੀ ਉਸ ਨੌਜਵਾਨ ਦੀ ਮੌਤ ਹੋ ਗਈ। ਉਹਨਾਂ ਨੇ ਦੱਸਿਆ ਕਿ ਇਸ ਦੁਰਘਟਨਾ ਵਿੱਚ ਉਸ ਦੇ ਨਾਲ ਇੱਕ ਗੁਜਰਾਤ ਦੀ ਕੁੜੀ ਤੇ ਇੱਕ ਮਹਾਰਾਸ਼ਟਰ ਦਾ ਮੁੰਡਾ ਵੀ ਸੀ, ਜਿਸ ਦੀ ਉਹ ਗੱਡੀ ਸੀ। ਤਿੰਨਾਂ ਦੀ ਮੌਕੇ ਤੇ ਮੌਤ ਹੋ ਗਈ। ਉੱਥੇ ਹੀ ਪੀੜਿਤ ਪਰਿਵਾਰ ਦਾ ਰੋ ਰੋ ਕੇ ਹੁਣ ਬੁਰਾ ਹਾਲ ਹੋਇਆ ਪਿਆ। ਦੱਸਿਆ ਜਾ ਰਿਹਾ ਹੈ ਕਿ ਇੱਕ ਸਾਲ ਪਹਿਲਾਂ ਹੀ ਨੌਜਵਾਨ ਦੀਦਾਰਜੀਤ ਸਿੰਘ ਦੀ ਮਾਂ ਦੀ ਮੌਤ ਹੋਈ ਸੀ ਤੇ ਦੀਦਾਰਜੀਤ ਸਿੰਘ ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਪਰ ਉਸ ਦੀ ਵੀ ਮੌਤ ਹੋ ਗਈ। ਉਸ ਦੀ ਮੌਤ ਦੇ ਦੌਰਾਨ ਪਰਿਵਾਰ ਹੁਣ ਇੱਕ ਭਿਆਨਕ ਸਦਮੇ ਵਿੱਚ ਚਲਾ ਗਿਆ।
ਮੰਦਭਾਗੀ ਘਟਨਾ ਵਾਪਰੀ, ਕੀ ਮਸਲਾ?
ਉਹਦਾ ਬੱਚੇ ਪੜ੍ਹਾਈ ਬੇਸ 'ਤੇ ਗਏ ਸੀ, ਪੜ੍ਹਾਈ ਪੂਰੀ ਹੋ ਗਈ ਸੀ ਅਤੇ ਵਰਕ ਪਰਮਿਟ 'ਤੇ ਆ ਗਏ ਸੀ ਅਤੇ ਕੰਮ 'ਤੇ ਜਾ ਰਹੇ ਸੀ।
ਹਾਂਜੀ। ਅੱਛਾ ਜੀ, ਕੀ ਨਾਂ ਸੀ ਉਹਦਾ?
ਮੇਰਾ ਇਹ ਦੀਦਾਰਜੀਤ ਸਿੰਘ ਹੈ ਜੀ।
ਅੱਛਾ ਜੀ, ਕਿੰਨੀ ਕੁ ਉਮਰ ਸੀ?
ਬੇ ਬੇਟੇ ਦਾ ਇੱਕੀ ਕੁ ਸਾਲ ਦੇ ਆਸ-ਪਾਸ ਸੀ।
ਅੱਛਾ ਜੀ, ਵਿਆਹ ਕੇ ਕੁਆਰਾ ਹੈ?
ਹਾਂਜੀ। ਨਹੀਂ, ਕੁਆਰੇ ਜੀ।
ਹਾਂਜੀ ਹਾਂਜੀ।
ਅਤੇ ਮੇਰੇ ਤਿੰਨ ਬੱਚੇ ਨੇ, ਦੋ ਗੁੱਡੀਆਂ, ਇੱਕ ਕਾਕਾ ਆ,
ਕਿੰਨੇ ਬੱਚੇ ਤੁਹਾਡੇ?
ਹਾਂਜੀ।
ਜਿਹਦੀ ਡੈਥ ਹੋ ਚੁੱਕੀ ਕਾਕੇ ਦੀ।
ਇਹ ਕਿੰਨਾ ਚਿਰ ਹੋ ਗਿਆ ਗਿਆ ਨੂੰ ਕੈਨੇਡਾ?
ਗਏ ਨੂੰ ਕਰੀਬ ਦੋ ਸਾਲ ਹੋ ਗਏ ਨੇ। ਹੋ ਚੱਲੇ।
ਅੱਛਾ ਜੀ, ਵਰਕ ਪਰਮਿਟ ਮਿਲ ਗਿਆ?
ਹਾਂਜੀ, ਵਰਕ ਪਰਮਿਟ ਹੋ ਗਿਆ, ਔਨਲਾਈਨ ਹੋ ਗਿਆ ਸੀ।
ਨਹੀਂ, ਪੜ੍ਹਾਈ ਬੇਸ ਤੇ
ਕਿੰਨਾ ਕੁ ਟਾਈਮ ਹੋ ਗਿਆ ਜੀ?
ਹਾਂਜੀ, ਪੜ੍ਹਾਈ ਬੇਸ 'ਤੇ ਗਏ ਨੇ।
ਪੜ੍ਹਾਈ ਬੇਸ।
ਵਰਕ ਪਰਮਿਟ ਮਿਲੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹ ਨਹੀਂ, ਹਾਲੇ ਅਪਲਾਈ ਕੀਤਾ, ਔਨਲਾਈਨ ਹੋਇਆ ਸੀ।
ਅੱਛਾ ਜੀ।
ਹਾਂਜੀ, ਔਨਲਾਈਨ ਹੋ ਗਿਆ ਸੀ।
ਅਤੇ ਕੰਮ 'ਤੇ ਜਾ ਰਿਹਾ ਸੀ?
ਕੰਮ 'ਤੇ ਜਾ ਰਿਹਾ ਸੀ ਸੁਬਾਹ ਛੇ ਕੁ ਵਜੇ ਦੇ ਉੱਧਰ ਦੇ ਹਿਸਾਬ ਦੇ ਨਾਲ, ਅਤੇ ਗੱਡੀ ਜਿਹੜੀ ਉਹ ਕੋਈ ਓਵਰਟੇਕ ਕਰਨ ਲੱਗੇ ਸੀ, ਅੱਗੋਂ ਟਰਾਲਾ ਆ ਗਿਆ, ਟਰੱਕ ਆ ਗਿਆ, ਉਹਦੇ ਵਿੱਚ ਗੱਡੀ ਜਿਹੜੀ ਟਕਰਾਉਣ ਕਰਕੇ ਅਤੇ ਤਿੰਨ ਜਿਹੜੇ ਸੀ, ਤਿੰਨਾਂ ਦੀ ਮੌਤ ਹੋ ਗਈ ਮੌਕੇ 'ਤੇ।
ਹਾਂਜੀ ਹਾਂਜੀ। ਅੱਛਾ ਜੀ, ਅਤੇ ਉਹ ਬਾਕੀ ਕਿੱਥੋਂ ਦੇ ਜਿਹੜੇ ਦੋ ਜਣੇ?
ਇਹ ਗੁੜੀ ਕੁੜੀ ਜੇ ਇੱਕ ਨਾਲ, ਉਹ ਗੁਜਰਾਤ ਦੀ ਆ ਅਤੇ ਮੁੰਡਾ ਬੰਬੇ ਦਾ ਆ।
ਹਾਂਜੀ।
ਜਿਹੜਾ ਆਹ ਤਿੰਨਾਂ ਦੀ ਮੌਕੇ 'ਤੇ
ਅੱਛਾ ਜੀ, ਮੌਕੇ 'ਤੇ ਮੌਤ ਹੋ ਗਈ?
ਮੌਕੇ ਤੇ।
ਮੌਤ ਹੋ ਗਈ। ਜਿਹੜਾ ਬੰਬੇ ਵਾਲਾ ਉਹਦੀ ਗੱਡੀ ਸੀ ਅਤੇ ਉਹੀ ਚਲਾ ਰਿਹਾ ਸੀ।
ਅੱਛਾ ਜੀ, ਅਤੇ ਉਹਨਾਂ ਦੀ ਲਾਸ਼ ਜੀ ਕੋਈ ਕਦੋਂ ਘਰ ਪਤਾ?
ਲਾਸ਼ ਇੱਕ ਤਾਂ ਧਾਰੀਵਾਲ ਸਾਹਿਬ ਜੀ ਨੂੰ ਬੇਨਤੀ ਕੀਤੀ ਆ ਤੇ ਉਹਨਾਂ ਨੇ ਵੀ ਕਰ ਰਹੇ ਨੇ, ਕਹਿੰਦੇ ਤੇ ਅੱਗੇ ਮਨੋਂ ਤੁਹਾਨੂੰ ਮਤਲਬ ਕਿ ਕਰਾਂਗੇ, ਤੇ ਬਾਕੀ ਉੱਧਰ ਦੇ ਬੱਚੇ ਵੀ ਕੁਛ ਡਏ ਨੇ ਕਰਨ ਵੀ ਸ਼ਾਇਦ ਕੋਈ ਹੀਲਾ ਵਸੀਲਾ ਕਰਕੇ ਤੇ ਜਿਹੜੀ ਲਾਸ਼ ਉਹ ਇੰਡੀਆ ਲੈ ਕੇ ਆਉਣਗੇ।
ਹਾਂਜੀ।
ਤੁਹਾਡੀ ਬੇਟੀ ਵੀ ਤੁਹਾਡੀ ਬਾਹਰ ਹੀ ਹੈ?
ਹਾਂਜੀ, ਮੇਰੀ ਵੱਡੀ ਬੇਟੀ ਬਾਹਰ ਆ, ਇਕੱਠੇ ਦੋਨੋਂ ਭੈਣ ਭਰਾ ਇਕੱਠੇ ਰਹਿੰਦੇ ਸੀ। ਉਹ ਵੀ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਆ। ਉਹਨੂੰ ਮੈਂ ਅੱਜ ਜਿਹੜੀ ਟਿਕਟ ਕਰਾ ਦੇਣ ਲੱਗਾ ਤੇ ਇੱਥੇ ਇੰਡੀਆ ਮੰਗਵਾਉਣ ਲੱਗਾ ਉਹਨੂੰ।
ਹਾਂਜੀ, ਬਹੁਤ ਧੱਕਾ ਹੋਇਆ। ਕੱਲਾ ਕੱਲਾ ਮਾਪਿਆਂ ਦਾ ਪੁੱਤ, ਬਾਈ ਤੇਈ ਸਾਲ ਉਮਰ,
ਬਹੁਤਾ ਰੱਬ ਨੇ ਮਾੜਾ ਕੀਤਾ ਵਾ।
ਦੋ ਸਾਲ ਹੋਏ ਗਏ ਨੂੰ, ਐਕਸੀਡੈਂਟ ਹੋ ਗਿਆ ਤੇ ਨਾ ਸਾਡੀ ਦਰਾਣੀ ਵੀ ਮੁੱਕ ਗਈ ਪਹਿਲਾਂ, ਉਹਨੂੰ ਸਾਲ ਨਹੀਂ ਹੋਇਆ ਜੀ।
ਹਾਂ, ਪਹਿਲੋਂ ਪੱਲੇ ਛਡਾ ਗਈ ਆ, ਮੁੱਕ ਗਈ ਆ।
ਇਹਦੇ ਹੋਰ ਵੀ ਭੈਣ ਭਰਾ ਕਿੰਨੇ?
ਕਿੰਨੇ ਭੈਣ ਭਰਾ ਨੇ ਦੋਨੋਂ?
ਦੋ ਭੈਣਾਂ, ਇੱਕ ਭਰਾ ਛੋਟਾ ਦੋਵਾਂ ਤੋਂ।
ਤੇ ਦੂਜੀ ਭੈਣ ਵੀ ਕਨੇਡਾ 'ਚ ਸੀ ਨਾਲ?
ਹਾਂਜੀ, ਉਹ ਵੱਡੀ ਕਨੇਡਾ, ਨਿੱਕੀ ਇੱਥੇ ਆ।
ਹਾਂਜੀ, ਵੱਡੀ ਕਨੇਡਾ ਹੀ।
ਬਹੁਤ ਧੱਕਾ ਹੋਇਆ ਸਾਡੇ ਦਿਓਰ ਨਾਲ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਇਨਸਾਫ ਚਾਹੀਦਾ।
ਇਹ ਕਾਹਤੇ ਜਾ ਰਿਹਾ ਸੀ, ਕੋਈ ਪਤਾ ਲੱਗਾ?
ਹਾਂਜੀ, ਗੱਡੀ ਤੇ ਸੀ।
ਅੱਛਾ ਜੀ।
ਹਾਂ, ਕੰਮ ਤੇ ਜਾਣ ਡਏ, ਟਰੱਕ ਵੱਜਾ ਵਿੱਚ।
ਕਾਹਦੇ ਨਾਲ ਟਕਰਾਈ ਗੱਡੀ?
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਗਏ ਨੂੰ?
ਇਹਨੂੰ ਅਜੇ ਅਪ੍ਰੈਲ 'ਚ ਦੋ ਸਾਲ ਹੋਣੇ।
ਕਿੰਨੀ ਕੁ ਉਮਰ ਦਾ, ਉਮਰ ਕਿੰਨੀ ਕੁ ਦਾ?
ਬਾਈ ਤੇਈ ਸਾਲ। ਹਾਂਜੀ।